ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੱਤਵੀਂ ਧੁਨ। ਸਾਰੰਗ ਕੀ ਵਾਰ ਮਹੱਲਾ ਚੌਥਾ ਰਾਏ ਮਹਿਮੇ ਹਸਨੇ ਕੀ ਧੁਨ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਏ ਮਹਿਮਾ ਤੇ ਰਾਏ ਹਸਨਾ ਦੋਨੋਂ ਭੱਟੀ ਰਾਜਪੂਤ ਸਨ। ਕਾਂਗੜੇ ਦੇ ਇਲਾਕੇ ਦੇ ਨਿੱਕੇ ਨਿੱਕੇ ਰਜਵਾੜਿਆਂ ਦੇ ਰਾਜੇ ਸਨ। ਅਕਬਰ ਬਾਦਸ਼ਾਹ ਪਾਸ ਟਕੇ ਭਰਦੇ ਸਨ। ਰਾਏ ਮਹਿਮਾ ਬੜਾ ਸੂਰਬੀਰ ਤੇ ਧਰਮਾਤਮਾ ਸੀ। Rai hansna ਬੜਾ ਚਤੁਰ ਤੇ ਦਿਲ ਦਾ ਕਪਟੀ ਸੀ। ਜਿਸ ਵੇਲੇ ਰਾਏ ਹਸਨਾ ਟਕੇ ਭਰਨ ਜਾਂਦਾ ਤਾਂ ਤਿਸ ਵੇਲੇ ਰਾਏ ਮਹਿਮਾ ਭਰੋਸਾ ਰੱਖ ਕੇ ਆਪਣੇ ਟਕੇ ਰਾਏ ਹਸਨੇ ਨੂੰ ਦੇ ਕੇ ਆਖਦਾ ਸੀ, ਮੇਰੇ ਟਕੇ ਵੀ ਜਮ੍ਹਾਂ ਕਰਵਾ ਆਉਣੇ। ਪਰੰਤੂ ਦਿਲ ਦਾ ਕਪਟੀ ਤੇ ਛਲੀਆ Rai hansna ਆਪਣੇ ਟਕੇ ਦੇ ਕੇ ਆਪਣੇ ਆਪ ਨੂੰ ਹਾਜ਼ਰ ਲਿਖਵਾ ਦੇਵੇ ਤੇ ਰਾਏ ਮਹਿਮੇ ਨੂੰ ਗੈਰ ਹਾਜ਼ਰ ਲਿਖਵਾ ਆਇਆ ਕਰੇ। ਜਦ ਇਸ ਤਰ੍ਹਾਂ ਕਈ ਮਹੀਨੇ ਗੁਜ਼ਰ ਗਏ, ਬਾਦਸ਼ਾਹ ਨੂੰ ਪਤਾ ਲੱਗ ਗਿਆ ਕਿ ਰਾਏ ਮਹਿਮਾ ਆ ਕੇ ਟਕੇ ਨਹੀਂ ਦਿੰਦਾ। ਉਸ ਵੇਲੇ ਅਕਬਰ ਬਾਦਸ਼ਾਹ ਨੇ ਰਾਏ ਮਹਿਮੇ ਨੂੰ ਸਦਵਾ ਕੇ ਹਨੇਰੀ ਕੋਠੜੀ ਵਿੱਚ ਬੰਦ ਕਰ ਦਿੱਤਾ। ਉਹ ਕਈ ਚਿਰ ਬੰਦ ਰਿਹਾ। ਇੱਕ ਸਮੇਂ ਅਕਬਰ ਬਾਦਸ਼ਾਹ ਨੇ ਉਤਸ਼ਾਹ ਵਿੱਚ ਆ ਕੇ ਬਾਹਰ ਜ਼ਮੀਨ ਵਿੱਚ ਇੱਕ ਕਿੱਲਾ ਗੱਡ ਕੇ ਸਭਨਾਂ ਨੂੰ ਕਿਹਾ, ਜੋ ਘੋੜਾ ਦੌੜਾ ਕੇ ਇਸ ਕਿੱਲੇ ਨੂੰ ਇੱਕ ਚੋਟ ਨਾਲ ਪੁੱਟੇਗਾ, ਉਸ ਨੂੰ ਬਹੁਤ ਸਾਰਾ ਇਨਾਮ ਦੇਵਾਂਗਾ। ਉਸ ਵੇਲੇ ਬਹੁਤੇ ਸੂਰਮਿਆਂ ਨੇ ਜ਼ੋਰ ਲਗਾਇਆ, ਪਰੰਤੂ ਕਿੱਲਾ ਕਿਸੇ ਪਾਸੋਂ ਨਾ ਪੁੱਟਿਆ ਗਿਆ। ਰਾਏ ਮਹਿਮੇ ਦਾ ਇੱਕ ਮਿੱਤਰ ਉੱਥੇ ਖਲੋਤਾ ਸੀ। ਉਸ ਨੇ ਆਖਿਆ, ਹੇ ਬਾਦਸ਼ਾਹ, ਇਸ ਕਿੱਲੇ ਨੂੰ ਰਾਏ ਮਹਿਮਾ ਪੁੱਟੇਗਾ, ਹੋਰ ਕੋਈ ਨਹੀਂ ਪੁੱਟ ਸਕਦਾ। ਬਾਦਸ਼ਾਹ ਨੇ ਪੁੱਛਿਆ, ਉਹ ਕਿੱਥੇ ਹੈ? ਉਸ ਦੇ ਮਿੱਤਰ ਨੇ ਕਿਹਾ, ਹੇ ਬਾਦਸ਼ਾਹ, ਉਹ ਆਪ ਜੀ ਨੇ ਕੈਦ ਕੀਤਾ ਹੋਇਆ ਹੈ। ਉਸੀ ਵੇਲੇ ਬਾਦਸ਼ਾਹ ਨੇ ਹੁਕਮ ਦੇ ਕੇ ਰਾਏ ਮਹਿਮੇ ਨੂੰ ਆਪਣੇ ਪਾਸ ਬੁਲਾਇਆ ਤੇ ਕਿਹਾ, ਇਸ ਕਿੱਲੇ ਨੂੰ ਪੁੱਟਣਾ ਹੈ। ਉਸੀ ਵੇਲੇ ਰਾਏ ਮਹਿਮੇ ਨੇ ਘੋੜੇ ਪਰ ਅਸਵਾਰ ਹੋ ਕੇ ਪੌਣ ਵੇਗ ਬੱਤ ਘੋੜੇ ਨੂੰ ਦੌੜਾ ਕੇ ਇੱਕ ਚੋਟ ਨਾਲ ਕਿੱਲੇ ਨੂੰ ਪੁੱਟ ਦਿੱਤਾ। ਤਿਸ ਵੇਲੇ ਰਾਜੇ ਨੇ ਬਹੁਤ ਪ੍ਰਸੰਨ ਹੋ ਕੇ ਕਿਹਾ, ਜੋ ਇੱਛਾ ਹੈ ਸੋ ਤੂੰ ਮੰਗ ਲੈ। ਰਾਏ ਮਹਿਮੇ ਨੇ ਕਿਹਾ, ਹੇ ਬਾਦਸ਼ਾਹ, ਆਪ ਨੇ ਮੈਨੂੰ ਬੇਗੁਨਾਹ ਕੈਦ ਕੀਤਾ ਹੈ। ਮੈਂ ਆਪਣੇ ਟਕੇ ਰਾਏ ਹਸਨੇ ਨੂੰ ਦੇ ਕੇ ਭੇਜਦਾ ਰਿਹਾ ਹਾਂ, ਪਰੰਤੂ ਉਹ ਬੇਈਮਾਨੀ ਨਾਲ ਟਕੇ ਆਪਣੇ ਪਾਸ ਰੱਖ ਕੇ ਮੇਰਾ ਨਾਮ ਗੈਰ ਹਾਜ਼ਰ ਲਿਖਵਾਉਂਦਾ ਰਿਹਾ ਹੈ। ਆਪ ਜੀ ਮੇਰੀ ਬੇਨਤੀ ਵੀ ਨਾ ਸੁਣੀ, ਯਕ ਤਰਫਾ ਕਾਰਵਾਈ ਕਰ ਦਿੱਤੀ। ਤਿਸ ਵੇਲੇ ਅਕਬਰ ਬਾਦਸ਼ਾਹ ਨੇ ਆਪਣੀ ਫੌਜ ਦੇ ਕੇ ਕਿਹਾ, ਮੈਂ ਤੇਰੇ ਪਰ ਬਹੁਤ ਪ੍ਰਸੰਨ ਹਾਂ, ਤੂੰ ਮੇਰੀ ਫੌਜ ਲੈ ਕੇ ਉਸ ਨਾਲ ਲੜਾਈ ਕਰਕੇ ਆਪਣਾ ਰਾਜ ਭਾਗ ਸੰਭਾਲਣਾ ਕਰ। ਰਾਏ ਮਹਿਮੇ ਨੇ ਸ਼ਾਹੀ ਫੌਜ ਲੈ ਕੇ ਰਾਏ ਹਸਨੇ ਨਾਲ ਬੜੀ ਬਹਾਦਰੀ ਨਾਲ ਜੰਗ ਕਰਕੇ ਉਸ ਨੂੰ ਕੈਦ ਕਰ ਲਿੱਤਾ ਅਤੇ ਆਪਣਾ ਰਾਜ ਭਾਗ ਸੰਭਾਲ ਲਿਆ।
ਕੁਝ ਦਿਨ ਪਾ ਕੇ ਰਾਏ ਮਹਿਮੇ ਨੇ ਆਪਣੇ ਕਿਰਪਾਲੂ ਸੁਭਾਅ ਅਨੁਸਾਰ ਹਸਨੇ ਦਾ ਅਪਰਾਧ ਬਖਸ਼ ਕੇ ਉਸ ਦਾ ਰਾਜ ਵਾਪਸ ਮੋੜ ਦਿੱਤਾ। ਇਸ ਤਰ੍ਹਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਰੰਗ ਦੀ ਵਾਰ ਮਹੱਲਾ ਚੌਥਾ ਰਾਏ ਮਹਿਮੇ ਹਸਨੇ ਦੀ ਧੁਨ ਹੈ, ਜੋ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਹਨਾਂ ਰਾਜਿਆਂ ਬਾਰੇ ਸ਼ਬਦ ਗੁਰੂ ਸਾਹਿਬ ਜੀ ਨੇ ਉਚਾਰਨ ਕੀਤੇ ਸਨ। ਆਪ ਜੀ ਦੇ ਸਨਮੁਖ ਅੱਠਵੀਂ ਧੁਨ ਲੈ ਕੇ ਫਿਰ ਹਾਜ਼ਰ ਹੋਵਾਂਗਾ। ਸੋ ਇਸੇ ਤਰ੍ਹਾਂ ਹੋਰ ਨੌਲੇਜ ਵਾਲੀਆਂ ਵੀਡੀਓ, ਇਤਿਹਾਸਕ ਵੀਡੀਓ ਸੁਣਨ ਵਾਸਤੇ ਆਪ ਜੀ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰੋ।